ਦਿੱਤਾ ਹੋਇਆ, ਉਹ ਗੁਲਛੜੇ ਹੀ ਉਡਾਉਂਦਾ ਸੀ। ਸ਼ਹਿਰ ਨੂੰ ਇਕੱਠੇ ਜਾਂਦੇ, ਮਹਾਰਾਜ ਜੀਆਂ ਦੀਆਂ ਗੱਲਾਂ ਬਚਨ ਯਾਦ ਕਰਦੇ ਵੀ ਗੁਰੂ ਨਾਨਕ ਮਹਾਰਾਜ ਜੀ ਇਸ ਤਰ੍ਹਾਂ ਦੇ ਨਾਲ ਸਾਨੂੰ ਸਮਝਾਉਂਦੇ ਸੀ, ਇਹ ਗੱਲ ਇਸ ਤਰ੍ਹਾਂ ਕਹਿੰਦੇ ਸੀ, ਚੰਗਾ ਕਰਮ ਕਰਨਾ ਚਾਹੀਦਾ ਹੈ। ਹੁਣ ਜਿੱਥੇ ਵੀ ਸਤਸੰਗ ਹੁੰਦਾ ਹੈ, ਇੱਕ ਪ੍ਰੇਮੀ ਉੱਥੇ ਹੀ ਚਲੇ ਜਾਂਦਾ। ਅੱਜ ਮੇਰੇ ਗੁਰੂ ਨਾਨਕ ਮਹਾਰਾਜ ਫੇਰ ਬੈਠੇ ਨੇ ਨਿਵੇਕਲੀ ਜਗ੍ਹਾ ਦੇ। ਮਰਦਾਨੇ ਦੀ ਜਿਹੜੀ ਰਬਾਬ ਹੈ, ਉਹਦੇ ਵਿੱਚੋਂ ਮਿੱਠੀਆਂ ਸੁਰਾਂ ਵਿੱਚੋਂ ਸੁਰ ਜਿਹੜੀ ਹੈ ਆਕਾਸ਼ੀ ਛੂਹ ਰਹੀ ਹੈ, ਕਿਉਂਕਿ ਇਹ ਵੀ ਇੱਕ ਧੁਰ ਦੇ ਤੋਂ ਆਈ ਹੋਈ ਦਾਤ ਹੋਇਆ ਕਰਦੀ ਹੈ, ਜਣੇ ਖਣੇ ਕੋਲ ਨਹੀਂ ਹੋਇਆ ਕਰਦੀ। ਸੋ ਮਰਦਾਨੇ ਨੇ ਉਹ ਟਾਈਮ ਰਬਾਬ ਛੇੜੀ ਹੋਈ ਹੈ, ਭਾਵ ਸਾਰੀ ਉਹ ਸ੍ਰਿਸ਼ਟੀ ਮੋਹੀ ਪਈ ਹੈ, ਆਨੰਦ ਦੇ ਵਿੱਚ ਹੈ, ਖਿਮਾ ਦੇ ਵਿੱਚ ਹੈ। ਕੀਤੇ ਨੇ, ਕਿਉਂਕਿ ਮੇਰਾ ਆਪਣਾ ਕੋਈ ਖਿਆਲ ਨਹੀਂ ਹੈ, ਨਾ ਮੈਂ ਇਹਦੇ ਯੋਗ ਹਾਂ। ਕਈ ਕਹਿੰਦੇ ਨੇ ਵੀ ਤੁਸੀਂ ਜਦੋਂ ਕੀਰਤਨ ਕਰਦੇ ਆ, ਵੱਡਿਆਂ ਦੀ ਯਾਦ ਆਉਂਦੀ ਹੈ। ਆਊਗੀ ਕਿਉਂ ਨਹੀਂ? ਤੁਸੀਂ ਵੀ ਉਹ ਵਚਨ ਸੁਣੇ ਹੋਏ ਨੇ ਜਿਹੜੇ ਮੈਂ ਕਰ ਰਿਹਾ, ਉਹ ਤੁਹਾਨੂੰ ਯਾਦ ਆਉਣ ਲੱਗ ਜਾਂਦੀ ਉਹਨਾਂ ਦੀ, ਉਹੀ ਰਸ ਪੈਦਾ ਹੋਣ ਲੱਗ ਜਾਂਦਾ ਹੈ। ਕਿਉਂਕਿ ਜੋ ਜੈਸੀ ਸੰਗਤ ਕਰੇ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਭਾਈ ਮਹਾਂਪੁਰਸ਼ ਛੰਨਾ ਵਾਲੇ ਸੁਣਾ ਰਹੇ ਸੀ, ਜੋ ਜੈਸੀ ਸੰਗਤ ਕਰੇ। ਹਾਂਜੀ, ਇਸ ਪ੍ਰੋਗਰਾਮ ਦੇ ਵਿੱਚ ਗਰੀਬਦਾਸ ਮੁੱਲਾਂਪੁਰ ਦੇ ਜੋ ਸਮੁੱਚੇ ਜਥੇਬੰਦੀਆਂ ਨੇ, ਇਹ ਨਾਨਕ ਦਰਬਾਰ ਤੋਂ ਸਰਬੱਤ ਦੇ ਭਲੇ ਵਾਸਤੇ ਇੱਕ ਆਵਾਜ਼ ਹੈ, ਜਿਹਦੇ ਮਾਇਨੇ ਨੇ ਬਹੁਤ ਭਰਪੂਰ ਹਿਰਦੇ ਦੇ ਨਾਲ ਜੇ ਕਿਹਾ ਜਾਵੇ, ਸਮੁੱਚੇ ਗੁਰੂ ਨਾਨਕ ਮਹਾਰਾਜ ਜੀਆਂ ਦੇ ਜੋ ਜੀਵਨ ਨੇ ਜਾਂ ਮਹਾਰਾਜ ਦੀ ਫਿਲਾਸਫੀ ਹੈ, ਉਹਨੂੰ ਇਹ ਦਰਸ ਪਾਉਂਦੇ ਨੇ। ਜਿਸ ਤਰ੍ਹਾਂ ਅੱਜ ਕਿਸਾਨਾਂ ਦੇ ਨਾਲ ਬੇਅੰਤ ਸੰਘਰਸ਼ ਚੱਲ ਰਹੇ ਨੇ, ਉਹਦੇ ਵਿੱਚ ਵੀ ਜਦੋਂ ਆਪਾਂ ਗੱਲ ਕੀਤੀ ਨਾਮ ਦੀ, ਮਹਾਰਾਜ ਨੇ ਜਿਹੜਾ ਇਹ ਚੜ੍ਹਦੀ ਕਲਾ ਬਖਸ਼ੀ ਹੈ, ਜਿਹੜਾ ਸਰਬੱਤ ਦਾ ਭਲਾ ਉਹੀ ਮੰਗ ਸਕਦਾ ਜਿਹਦੀ ਚੜ੍ਹਦੀ ਕਲਾ ਹੋਵੇ। ਚੜ੍ਹਦੀ ਕਲਾ ਉਹਦੀ ਹੋਊਗੀ ਜਿਹਦੇ ਅੰਦਰ ਨਾਮ ਹੋਊਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹਦੇ ਉੱਤੇ ਮੈਂ ਵੀ ਅੱਜ ਬੋਲਿਆ, ਪਰ ਇਹ ਸਰਬੱਤ ਦੇ ਭਲੇ ਵਾਸਤੇ, ਗਰੀਬ ਅਮੀਰ ਸਰਬੱਤ ਦੀ ਜਦੋਂ ਭਲੇ ਵਾਸਤੇ ਅਰਦਾਸ ਹੁੰਦੀ ਹੈ, ਅਰਦਾਸ ਦੇ ਵਿੱਚ ਪਾਵਰ ਬਹੁਤ ਹੈ, ਸਾਨੂੰ ਵਿਸ਼ਵਾਸ ਆ ਜਾਵੇ। ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਇੱਕੋ ਬੇਨਤੀ ਕਰਦਾ ਬੱਚਿਆਂ ਨੂੰ, ਹੁਣ ਆਪਣੇ ਬੱਚਿਆਂ ਨੂੰ ਬਚਾਓ। ਗਾਹਾਂ ਵਾਸਤੇ ਤਬਦੀਲੀਆਂ ਕਿਉਂ ਹੋ ਰਹੀਆਂ? ਕਿਉਂਕਿ ਅਸੀਂ ਆਪਣੇ ਆਪ ਤੋਂ ਟੁੱਟ ਗਏ।
ਸੋ ਇਹ ਜਿਹੜੇ ਪ੍ਰੋਗਰਾਮ ਸਾਨੂੰ ਆਪ ਜਾ ਕੇ ਕਰਨੇ ਪੈਂਦੇ ਨੇ, ਉਹ ਪ੍ਰੋਗਰਾਮ ਚਾਹੀਦੇ ਨੇ ਜਿਹੜੇ ਕਮੇਟੀਆਂ ਨੇ, ਉਹ ਸਾਧੂਆਂ ਦੀਆਂ ਸੰਗਤਾਂ, ਰਾਗੀਆਂ ਦੀ ਜਿਹੜੇ ਵਿਚਾਰ ਰੱਖਦੇ ਹੋਣ, ਉਹਨਾਂ ਦੀ ਸੰਗਤ ਕਰਾਉਣ। ਉਹ ਇਹਨਾਂ ਦੇ ਪਿੰਡ ਵਾਲਿਆਂ ਨੇ ਬਹੁਤ ਵੱਡਾ ਇਹ ਉੱਦਮ ਉਪਰਾਲਾ ਕੀਤਾ। ਅਸੀਂ ਵੀ ਰਤਵਾੜਾ ਸਾਹਿਬ ਤੋਂ ਸੰਤ ਬਾਬਾ ਵਰਿਆਮ ਸਿੰਘ ਜੀ ਮਹਾਰਾਜ ਜੀ ਦੇ ਸੇਵਕ ਹੋਣ ਦੇ ਨਾਤੇ ਭਾਈ ਹਿੰਮਤ ਸਿੰਘ ਜੀ, ਭਾਈ ਰਣਜੀਤ ਸਿੰਘ ਜੀ, ਹੋਰ ਜਿਹੜੇ ਪ੍ਰਬੰਧਕ ਨੇ ਇੱਥੇ ਦੇ ਸਾਰੇ, ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ, ਇਹ ਮੈਨੂੰ ਪਹਿਲਾਂ ਤੋਂ ਹੀ ਬਹੁਤ ਪਿਆਰ ਦਿੰਦੇ ਨੇ। ਸੋ ਮੈਂ ਵੀ ਰਤਵਾੜਾ ਸਾਹਿਬ ਤੋਂ ਇਹਨਾਂ ਦੇ ਪਿਆਰ 'ਚ ਆ ਕੇ ਇੱਥੇ ਹਾਜ਼ਰੀ ਭਰੀ ਹੈ। ਸੋ ਮੈਂ ਕਹਿੰਦਾ ਇਹ ਸ਼ਲਾਘਾਯੋਗ ਹੈ, ਸਾਰੇ ਪਿੰਡਾਂ 'ਚ ਹੋਣਾ ਚਾਹੀਦਾ ਵੀ ਇਹ ਸਰਬੱਤ ਦੇ ਭਲੇ ਵਾਸਤੇ ਅਰਦਾਸ ਹੋਵੇ। ਹੌਲਾ ਹੌਲਾ ਇੱਕ ਪਿੰਡ ਤੇ ਦੋ, ਚਾਰ, ਪੰਜ ਇਕੱਠੇ ਵੀ ਹੋਣਾ ਸ਼ੁਰੂ ਕਰਨ, ਫਿਰ ਵੱਡੇ ਸਮਾਗਮ ਹੋ ਜਾਂਦੇ ਨੇ। ਸੋ ਮੈਂ ਹੋਰ ਜ਼ਿਆਦਾ ਕੁਛ ਨਾ ਕਹਿੰਦਾ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ, ਜੋ ਕਿ ਅਸੀਂ ਉਪਰਾਲੇ ਕੀਤੇ ਗਏ ਸਰਬਸੰਮਤੀ ਸੰਗਤਾਂ ਦੇ ਸਹਿਯੋਗ ਦੇ ਨਾਲ ਨਗਰ ਦੇ ਭਲੇ ਦੇ ਲਈ ਪਿੰਡ Mullanpur gribdass ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸਮਾਗਮ ਰਚੇ ਨੇ, ਜਿਨ੍ਹਾਂ ਦੇ ਵਿੱਚ ਸਮੂਹ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ। ਸਮੂਹ ਨਗਰ ਨਿਵਾਸੀਆਂ ਨੇ ਸਹਿਯੋਗ ਦੇ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਾਪ ਹੋਏ ਨੇ, ਜਿਹਦੇ ਵਿੱਚ ਮਹਾਂਪੁਰਖ ਪਹੁੰਚੇ ਨੇ, ਦੀਵਾਨ ਸਜੇ ਨੇ, ਸਮਾਗਮ ਚੱਲਿਆ ਸਾਰੀ ਦਿਹਾੜੀ ਦਾ, ਜਿਹਦੇ ਵਿੱਚ ਬਹੁਤ ਸੰਗਤਾਂ ਇਕੱਤਰ ਹੋਈਆਂ। ਸਾਡੀ ਇਹੀ ਅਰਦਾਸ ਹੈ, ਸਤਿਗੁਰੂ ਜੀ ਸਮੂਹ ਸੰਗਤਾਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਸਭ ਦਾ ਭਲਾ ਹੋਵੇ, ਸਭ ਦੇ ਪਰਿਵਾਰ ਸੁੱਖ ਸ਼ਾਂਤੀ ਹੋਵੇ। ਅੱਗੇ ਨੂੰ ਵੀਰ ਬੱਚੇ ਨਸ਼ੇ ਵੱਲੋਂ ਬਚ ਕੇ ਅਸੀਂ ਆਪਣਾ ਪ੍ਰੇਰ ਕੇ ਉਹਨਾਂ ਨੂੰ ਖੰਡੇ ਬਾਟੇ ਕੇ ਅੰਮ੍ਰਿਤ ਪਹੁਲ ਛਕਾ ਕੇ ਗੁਰੂ ਕੇ ਸਿੰਘ ਸਜਾਈਏ, ਗੁਰਬਾਣੀ ਨਾਲ ਜੋੜੀਏ, ਜੋ ਕਿ ਸਾਡਾ ਮਕਸਦ ਹੈ। ਵੀ ਇਹ ਅੱਜ ਸਾਨੂੰ ਸਾਡੀ ਕੌਮ ਪਿੱਛੇ ਜਾ ਰਹੀ ਹੈ, ਕਿਸ ਕਾਰਨ? ਸਾਡੇ ਬੱਚੇ ਨਸ਼ੇ ਵੱਲ ਪੈ ਗਏ ਨੇ, ਮਾੜੇ ਕੰਮਾਂ ਵੱਲ ਪੈ ਗਏ ਨੇ। ਇਹਨਾਂ ਨੂੰ ਅਸੀਂ ਪ੍ਰੇਰ ਕੇ ਬੇਨਤੀ ਕਰਕੇ ਇਹਦੇ ਮਾਤਾ ਪਿਤਾ ਨੂੰ ਕਹਿਣਾ ਚਾਹੁੰਦੇ ਵੀ ਸਾਡੀ ਸਿੱਖਿਆ ਇਹੀ ਹੈ, ਬੇਨਤੀ ਹੈ ਵੀ ਕਲਗੀਧਰ ਪਾਤਸ਼ਾਹ ਖੰਡੇ ਬਾਟੇ ਕਾ ਅੰਮ੍ਰਿਤ ਛਕ ਕੇ, ਸਿੰਘ ਸਜ ਕੇ, ਗੁਰਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਮਾਗਮ ਹੈ, ਇਹ ਸਰਬੱਤ ਦੇ ਭਲੇ ਲਈ ਕੀਤਾ ਗਿਆ। ਇਹ ਸਾਰੀ ਸੰਗਤਾਂ ਵੱਲੋਂ ਹੀ ਜਿੰਨਾ ਕੁ ਵੀ ਕਿਸੇ ਤੋਂ ਸਰਦਾ ਸੀ, ਦਾਨ ਪੁੰਨ ਕੀਤਾ ਗਿਆ। ਸਭ ਤੋਂ ਪਹਿਲਾਂ ਭਾਈ ਲਾਲ ਸਿੰਘ ਜੀ, ਉਹਨਾਂ ਦੇ ਭਰਾ ਸੁਰਿੰਦਰ ਸਿੰਘ ਜੀ, ਉਹਨਾਂ ਨੇ ਇਹ ਉੱਦਮ ਕੀਤਾ। ਉਹਨਾਂ ਦੇ ਉੱਦਮ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਰਤਵਾੜਾ ਸਾਹਿਬ ਵਾਲੇ ਸੰਤ ਜੀ ਮਹਾਰਾਜ, ਸੰਤ ਬਾਬਾ ਵਰਿਆਮ ਸਿੰਘ ਜੀ, ਪਰਮ ਪੂਜੈ ਸੰਤ ਮਾਤਾ ਬੀਜੀ ਰਣਜੀਤ ਕੌਰ ਜੀ, ਉਹਨਾਂ ਦੀਆਂ ਅਸੀਸਾਂ ਸਦਕਾ ਇਹ ਜਿਹੜਾ ਸਮਾਗਮ ਹੈ, ਇਸ ਇਲਾਕੇ ਵਿੱਚ ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਨੇ, ਜਿੰਨੇ ਵੀ ਪ੍ਰਚਾਰਕ ਨੇ, ਉਹ ਰਤਵਾੜਾ ਸਾਹਿਬ ਵਾਲੇ ਸੰਤ ਜੀ ਮਹਾਰਾਜ ਪਰਮ ਪੂਜੈ ਬੀਜੀ ਦੀ, ਉਹਨਾਂ ਦੀ ਦੇਣ ਹੈ। ਕਿਉਂਕਿ ਜਦ ਉਹ ਇਸ ਇਲਾਕੇ ਵਿੱਚ ਆਏ ਸੀ, ਸਿੱਖੀ ਦਾ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਪਤਾ ਨਹੀਂ ਸੀ ਹੁੰਦਾ। ਉਹਨਾਂ ਨੇ ਆ ਕੇ ਆਪਣੇ ਕੋਲੋਂ ਟੈਂਟ ਆਦਿ ਲਾਉਣੇ, ਸਾਊਂਡ, ਸਾਰਾ ਸਿਸਟਮ ਆਪਣਾ ਕਰਕੇ ਇੱਧਰ ਆ ਕੇ ਉਹਨਾਂ ਨੇ ਪ੍ਰਚਾਰ ਕੀਤਾ। ਉਹਨਾਂ ਦੀ ਪ੍ਰਚਾਰਕ ਬਦੌਲਤ ਹੀ ਅੱਜ ਆਪਾਂ ਦੇਖ ਰਹੇ ਹਾਂ ਕਿੱਡੇ ਕਿੱਡੇ ਸਮਾਗਮ ਹੋ ਰਹੇ ਨੇ। ਸੋ ਪਿੰਡ ਮੁੱਲਾਂਪੁਰ ਗੁਰੂ ਨਾਨਕ ਦਰਬਾਰ ਸਾਹਿਬ ਵਿਖੇ ਸਮੂਹ ਸੰਗਤ ਦੇ ਸਹਿਯੋਗ ਨਾਲ ਇਹ ਸਮਾਗਮ ਮਨਾਇਆ ਗਿਆ, ਕੀਤੀ ਜਾ ਰਹੀ। ਸੋ ਮੇਰੀ ਇਹੋ ਬੇਨਤੀ ਹੈ, ਸੋ ਮਨੀ ਸੁਮਨ ਜੀ, ਹੋਰ ਵੀ ਪੱਤਰਕਾਰ ਹੈ, ਜਿਹੜੇ ਵੀ ਸਾਥ ਦੇ ਰਹੇ ਨੇ, ਸਾਰਿਆਂ ਦੀ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਨਗਰੀ 'ਚ ਬਹੁਤ ਹਰ ਧਰਮ ਕਰਮ ਦੇ ਜਿੰਨੇ ਪ੍ਰੋਗਰਾਮ ਹੁੰਦੇ ਆ, ਸੋ ਮੈਂ ਸਾਰੀਆਂ ਸੰਗਤਾਂ ਨੂੰ ਜਿਹੜਾ ਅੱਜ ਇੱਥੇ ਪ੍ਰੋਗਰਾਮ ਰੱਖੇ ਆ ਸ੍ਰੀ ਗੁਰੂ ਨਾਨਕ ਦਰਬਾਰ ਜੀ 'ਚ, ਤੇ ਇਸ ਤਰ੍ਹਾਂ ਇੱਕ ਤਾਂ ਦੇਖੋ ਆਪਾਂ ਨੂੰ ਗੁਰੂਆਂ ਪੀਰਾਂ ਦੀ ਜੋ ਵੀ ਸਾਡੇ ਚਾਹੇ ਕਿਸੇ ਵੀ ਧਰਮ ਦੇ ਉਹਦੇ 'ਚ ਜੋ ਸਿੱਖਿਆ ਸਾਨੂੰ ਮਿਲਣੀ ਚਾਹੀਦੀ ਹੈ, ਇਸ ਤਰ੍ਹਾਂ ਦੇ ਪ੍ਰੋਗਰਾਮਾਂ 'ਚ ਬੱਚਿਆਂ ਨੂੰ ਅੱਛੀ ਸੇਧ ਮਿਲਦੀ ਹੈ। ਦੂਜਾ ਵੀ ਗੁਰੂ ਦੇ ਲੜ ਲੱਗ ਕੇ ਸਭ ਨੂੰ ਉਹਨੇ ਤਰੱਕੀ ਬਖਸ਼ਣੀ ਹੈ। ਮਾੜੇ ਕੰਮਾਂ ਤੋਂ, ਮਾੜੇ ਕਾਰਜਾਂ ਤੋਂ ਦੂਰ ਰਹਿੰਦਾ ਹੈ ਬੰਦਾ। ਔਰ ਧਰਮ ਕਰਮ 'ਚ ਜਿੰਨਾ ਤੁਸੀਂ ਵੱਧ ਤੋਂ ਵੱਧ ਇਹਨਾਂ 'ਚ ਵਿਚਰੋਗੇ, ਸਹਿਯੋਗ ਕਰੋਗੇ, ਹੋਣਾ ਤਾਂ ਦੇਖੋ ਕਰਨ ਕਰਾਉਣ ਵਾਲੇ ਤਾਂ ਪਰਮਾਤਮਾ ਵਾਹਿਗੁਰੂ ਜੀ ਆਪ ਹੈ, ਪਰ ਚਲੋ ਸੰਗਤ ਦਾ ਸਹਿਯੋਗ ਹੁੰਦਾ। ਸੋ ਅੱਜ ਇਹਨਾਂ ਨੇ, ਲਾਲ ਸਿੰਘ ਜੀ, ਉਹਨਾਂ ਨੇ, ਆਪਣੇ ਸੁਰਿੰਦਰ ਜੀ ਨੇ, ਸਾਡੇ ਅੱਜ ਜਮਾਤੀ ਖੜੇ ਆ ਪ੍ਰਧਾਨ ਸਾਹਿਬ ਭਗਤ ਸਿੰਘ ਜੀ, ਹਿੰਮਤ ਸਿੰਘ ਜੀ, ਸਾਰੇ ਭਾਗ ਸਿੰਘ ਜੀ, ਜਿੰਨੇ ਵੀ ਮਿਲ ਕੇ ਇੱਥੇ ਇਹ ਕਾਰਜ ਸੰਗਤ ਲਈ ਉਲੀਕਿਆ ਗਿਆ। ਸੋ ਮੈਂ ਸਾਰਿਆਂ ਨੂੰ ਫਿਰ ਬਹੁਤ ਬਹੁਤ ਮੁਬਾਰਕਾਂ ਵੀ ਦਿੰਦਾ ਔਰ ਪਰਮਾਤਮਾ ਵਾਹਿਗੁਰੂ ਜੀ ਨੂੰ ਅਰਦਾਸ ਕਰਦਾ ਵੀ ਸਭ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਸੰਗਤਾਂ ਨੂੰ ਆਪਣੀ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ ਕਹਿੰਦਾ ਹਾਂ, ਜੋ ਸਾਰਿਆਂ ਨੇ ਇਕੱਤਰ ਹੋ ਕੇ ਨਗਰ ਨਿਵਾਸੀਆਂ ਨੇ ਸਰਬੱਤ ਦੇ ਭਲੇ ਲਈ ਜੋ ਕਾਰਜ ਨੇਪਰੇ ਚਾੜ੍ਹੇ ਨੇ, ਕਿਰਪਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹਨਾਂ ਦੀ ਕਿਰਪਾ ਸਦਕਾ ਕਰਕੇ ਹੀ ਇਹ ਕਾਰਜ ਨੇਪਰੇ ਚਾੜ੍ਹੇ ਨੇ। ਤੇ ਕੋਟਾਨ ਕੋਟਾਨ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਸੰਗਤਾਂ ਦੇ ਸਹਿਯੋਗ ਦੇ ਨਾਲ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੇ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਤੇ ਆਸਰਾ ਲੈ ਕੇ ਪਰਸੋਂ ਰੋਜ਼ ਤੋਂ ਇਲਾਹੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ, ਜਿਸ ਦੇ ਕਿ ਅੰਮ੍ਰਿਤ ਵੇਲੇ ਸੰਪੂਰਨ ਬਾਣੀ ਪੜ੍ਹਨ ਉਪਰੰਤ ਭੋਗ ਪਾਏ ਗਏ ਹਨ। ਉਪਰੰਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਦੇ ਅੰਦਰ ਖੁੱਲ੍ਹੇ ਪੰਡਾਲ ਸਜਾਏ ਗਏ। ਖੁੱਲ੍ਹੇ ਪੰਡਾਲਾਂ ਦੇ ਵਿੱਚ ਸਾਡੇ ਸਤਿਕਾਰਯੋਗ ਗਿਆਨੀ ਹਿੰਮਤ ਸਿੰਘ, ਉਹਨਾਂ ਦੇ ਜਥੇ ਪਾਸੋਂ ਸੰਗਤਾਂ ਨੇ ਕੀਰਤਨ ਸਰਵਣ ਕੀਤਾ। ਉਪਰੰਤ ਸੰਤ ਮਹਾਂਪੁਰਸ਼ ਪਹੁੰਚੇ, ਸੰਤ ਬਾਬਾ ਮਨਜੀਤ ਸਿੰਘ ਜੀ ਛੰਨਾ ਵਾਲੇ, ਸੰਤ ਬਾਬਾ ਜਸਵਿੰਦਰ ਸਿੰਘ ਜੀ ਘੋਲਾ ਰਤਵਾੜਾ ਸਾਹਿਬ ਵਾਲੇ, ਉਪਰੰਤ ਸਾਡੇ ਸਤਿਕਾਰਯੋਗ ਸੰਤ ਬਾਬਾ ਰਣਜੀਤ ਸਿੰਘ ਜੀ ਮੁੱਲਾਂਪੁਰ ਵਾਲੇ, ਜਿਨ੍ਹਾਂ ਨੇ ਕਿ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜੋ ਅੱਜ ਦਾ ਵਿਸ਼ਾ ਸੀ, ਉਹਦੇ ਸੰਬੰਧ ਵਿੱਚ ਸੰਗਤਾਂ ਨੂੰ ਕੀਰਤਨ ਦੁਆਰਾ ਗੁਰੂ ਦਾ ਜਸ ਸੁਣਾ ਕੇ ਨਿਹਾਲ ਕੀਤਾ। ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸਕੱਤਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ, ਮਹਾਂਪੁਰਸ਼ਾਂ ਦਾ ਅਤੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਕਿ ਆਪਣੇ ਕੀਮਤੀ ਸਮਾਂ ਕੱਢਦੇ ਹੋਏ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰ ਕੇ ਕੀਰਤਨ ਵਿਖਿਆਨ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਇਆ ਹੈ। ਸੋ ਅੱਗੋਂ ਵਾਸਤੇ ਮੈਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਸਭ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਕਾਰੋਬਾਰ ਵਿੱਚ ਵਾਧਾ ਕਰੇ, ਗੁਰਬਾਣੀ ਦੇ ਨਾਲ, ਬਾਣੀ ਤੇ ਬਾਣੀ ਦੇ ਨਾਲ ਜੋੜਨ ਦੀ ਮਹਾਰਾਜ ਕਿਰਪਾ ਕਰੇ। ਸੋ ਫਿਰ ਦੁਬਾਰਾ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।